America ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। America ਵੱਲੋਂ ਗੈਂਗਸਟਰਾਂ ਅਤੇ ਅੱਤਵਾਦੀਆਂ ਉੱਤੇ ਵੱਡਾ ਐਕਸ਼ਨ ਲਿਆ ਗਿਆ। ਤਾਂ ਭਾਰਤ ਤੋਂ ਫਰਾਰ 8 ਮੋਸਟ ਵਾਂਟੇਡ ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਸਾਰਿਆਂ ਦੇ ਤਾਰ ਭਾਰਤ ਦੇ ਵਿੱਚ gangster ਟੈਰਰ ਨੈਟਵਰਕ ਦੇ ਨਾਲ ਜੁੜੇ ਹੋਏ ਨੇ। ਤਾਂ ਵਿਦੇਸ਼ ਦੇ ਵਿੱਚ ਬੈਠ ਕੇ ਭਾਰਤ 'ਚ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸਨ। ਤਾਂ ਪੰਜਾਬ ਦਾ ਮੋਸਟ ਵਾਂਟੇਡ gangster ਪਵਿੱਤਰ ਸਿੰਘ ਵੀ ਗ੍ਰਿਫਤਾਰ ਕਰ ਲਿਆ ਗਿਆ। ਤਾਂ ਐਨਆਈਏ ਨੇ gangster ਪਵਿੱਤਰ ਸਿੰਘ ਦੇ ਖਿਲਾਫ ਚਾਰਜ ਸ਼ੀਟ ਵੀ ਦਾਖਲ ਕੀਤੀ ਹੈ। ਤਾਂ ਮੁਲਜ਼ਮਾਂ ਤੋਂ ਗੈਰ ਕਾਨੂੰਨੀ ਹਥਿਆਰ ਅਤੇ $15,000 ਦੀ ਨਕਦੀ ਵੀ ਬਰਾਮਦ ਕੀਤੀ ਗਈ ਹੈ। ਤਾਂ ਗੈਰ ਕਾਨੂੰਨੀ ਤਰੀਕੇ ਨਾਲ ਇਹ gangster ਨੇ ਜਿਹੜੇ America ਦੇ ਵਿੱਚ ਦਾਖਲ ਹੋਏ ਸਨ। ਤਾਂ ਹੁਣ ਵੱਡੀ ਕਾਰਵਾਈ ਕੀਤੀ ਗਈ ਹੈ, ਵੱਡਾ ਐਕਸ਼ਨ ਲਿਆ ਗਿਆ। ਤਾਂ America ਦੇ ਵਿੱਚ ਗੈਂਗ ਦੇ ਨਾਲ ਸੰਬੰਧਿਤ ਅਗਵਾ ਅਤੇ ਤਸ਼ੱਦਦ ਦੀ ਜਾਂਚ ਦੇ ਵਿੱਚ ਅਧਿਕਾਰੀਆਂ ਵੱਲੋਂ ਇਹ ਵੱਡੀ ਕਾਰਵਾਈ ਹੈ ਜਿਹੜੀ ਕੀਤੀ ਗਈ ਹੈ। ਤਾਂ ਇਸ ਕਾਰਵਾਈ ਦੇ ਦੌਰਾਨ 8 ਭਾਰਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। 5 ਸਰਚ ਵਾਰੰਟ ਵੀ ਜਾਰੀ ਕਰ ਦਿੱਤੇ ਗਏ ਨੇ, ਜਿਸ ਨਾਲ 8 ਦੇ ਕਰੀਬ ਗ੍ਰਿਫਤਾਰੀਆਂ ਹੋਈਆਂ ਨੇ। ਅਧਿਕਾਰੀਆਂ ਨੂੰ 5 ਹੈਂਡਗਨ, ਇੱਕ ਅਸਾਲਟ ਰਾਈਫਲ, ਸੈਂਕੜੇ ਰਾਉਂਡ ਗੋਲਾ ਬਾਰੂਦ, ਉੱਚ ਸਮਰੱਥਾ ਵਾਲੇ ਮੈਗਜ਼ੀਨ ਅਤੇ $15,000 ਤੋਂ ਵੱਧ ਨਕਦੀ ਬਰਾਮਦ ਹੋਈ ਹੈ। ਤਾਂ ਅੱਤਵਾਦੀਆਂ ਉੱਤੇ FBI ਨੇ ਸਿਕੰਜਾ ਕੱਸ ਦਿੱਤਾ ਹੈ। FBI ਨੇ 5 ਵੱਖ-ਵੱਖ ਥਾਵਾਂ ਉੱਤੇ ਇੱਕੋ ਸਮੇਂ ਛਾਪੇਮਾਰੀ ਕੀਤੀ ਹੈ। ਤਾਂ ਇਹ ਕਾਰਵਾਈ ਇੱਕ ਗਰੋਹ ਦੇ ਨਾਲ ਜੁੜੇ ਇੱਕ ਅਗਵਾ ਅਤੇ ਤਸ਼ੱਦਦ ਦੇ ਮਾਮਲੇ ਦੇ ਸਬੰਧ ਦੇ ਵਿੱਚ ਕੀਤੀ ਗਈ ਸੀ। ਤਾਂ ਇਸ ਕਾਰਵਾਈ ਦੇ ਦੌਰਾਨ 8 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਵਿੱਚ ਪੰਜਾਬ ਦਾ ਮੋਸਟ ਵਾਂਟੇਡ gangster ਪਵਿੱਤਰ ਸਿੰਘ ਵੀ ਸ਼ਾਮਲ ਹੈ।